ਸੋ ਜਿੱਦਾਂ ਕਿ ਮੈਂ ਆਇਆ ਸੀਗਾ ਆਪਣੇ ਦਿੱਲੀ ਤੋਂ ਰਾਤੀ ਇੰਡੋ ਕੈਨੇਡੀਅਨ ਵਾਲਿਆਂ ਦੇ ਨਾਲ, ਤੇ ਹੁਣ ਮੈਂ ਜਾ ਰਿਹਾ ਹੈਗਾ ਟੈਂਪੂ ਦੇ ਅੰਦਰ। ਟੈਂਪੂ ਨਹੀਂ ਹੈ, ਛੋਟੀ ਜਿਹੀ ਬੱਸ ਹੈਗੀ ਹੈ ਫਗਵਾੜੇ। ਤੇ ਫਗਵਾੜੇ ਉਤਰਿਆ ਔਰ ਫਗਵਾੜੇ ਤੋਂ ਹੁਣ ਮੈਂ ਜਾ ਰਿਹਾ ਹੈਗਾ ਗੜ੍ਹਸ਼ੰਕਰ। ਤੇ ਉਹ ਮੇਰਾ ਸਮਾਨ ਪਿਆ ਹੈਗਾ ਪਿੱਛੇ, ਤੇ ਤੁਸੀਂ ਦੇਖ ਸਕਦੇ ਆ ਆਪਣਾ ਇਹ ਇੰਡੋ ਕੈਨੇਡੀਅਨ ਵਾਲਿਆਂ ਦਾ ਇਹ ਜਿਹੜੀ ਬੱਸ ਹੈ, ਤੇ ਇੱਧਰ ਭਾਜੀ ਬੈਠੇ ਚਲਾ ਰਹੇ ਹੈਗੇ ਆ। ਤੇ ਹਜੇ ਅਸੀਂ ਫਗਵਾੜਾ ਜਮਾਂ ਹੀ ਉਤਰੇ ਹਾਂ। ਤੇ ਇੱਕ ਗੱਲ ਜਿਹੜੀ ਦੇਖਣ ਵਾਲੀ ਕਿ ਪੰਜਾਬ ਦੇਖੋ ਕਿੰਨਾ ਬਿਊਟੀਫੁਲ ਲੱਗ ਰਿਹਾ, ਕਿਉਂਕਿ ਇਸ ਵਾਰੀ ਮੀਂਹ ਬਹੁਤ ਪੈ ਰਿਹਾ। ਟੈਂਪਰੇਚਰ 24 ਡਿਗਰੀ ਟੈਂਪਰੇਚਰ ਹੈਗਾ ਔਰ 24 ਡਿਗਰੀ ਟੈਂਪਰੇਚਰ ਦੇ ਨਾਲ ਹਰਿਆਈ ਪੂਰੀ ਔਰ ਬਿਲਕੁਲ ਵੀ ਪੋਲੂਸ਼ਨ ਨਹੀਂ ਹੈਗਾ। ਇਦਾਂ ਦਾ ਪੰਜਾਬ ਮੈਂ ਪਹਿਲਾਂ ਕਦੇ ਨਹੀਂ ਦੇਖਿਆ ਕਿ ਇੰਨਾ ਪੋਲੂਸ਼ਨ ਨਾ ਹੋਵੇ। ਬਹੁਤ ਹੀ ਕਲੀਅਰ ਹੈ। ਸਵੇਰ ਦੇ ਟਾਈਮ ਹੈਗਾ, ਸੂਰਜ ਨਿਕਲਣਾ ਸ਼ੁਰੂ ਹੋ ਚੁੱਕਿਆ ਤੇ ਹੌਲੀ ਹੌਲੀ ਫਿਰ ਮੈਂ ਤੁਹਾਨੂੰ ਦਿਖਾਵਾਂ ਹੈ ਮੇਰਾ ਜਿਹੜੀ ਇਹ ਜਰਨੀ ਹੈਗੀ ਹੈ ਫਗਵਾੜੇ ਤੋਂ ਲੈ ਕੇ ਆਪਣੇ ਪਿੰਡ ਤੱਕ ਦੀ। ਤੋ ਆਹ ਆ ਗਿਆ ਚੱਕ ਮੰਡੇਰ ਤੇ ਇਹ ਹੈਗਾ ਫਗਵਾੜੇ ਤੋਂ ਬੰਗਾ, ਬੰਗਾ ਤੋਂ ਗੜ੍ਹਸ਼ੰਕਰ ਜਾਣਾ ਆਪਾਂ। ਆਹ ਚੱਕ ਮੰਡੇਰ, ਰੂਪਨਗਰ। ਤੇ ਦੇਖੋ ਹਰਿਆਲੀ, ਹਰਿਆਲੀ ਦੇਖੋ ਕਿੰਨੀ ਸੋਹਣੀ ਹੈ, ਕਿੰਨੀ ਗ੍ਰੀਨਰੀ ਹੈਗੀ ਹੈ ਇੱਥੇ ਅੱਜ। ਆ ਗਿਆ ਜੱਸੋ ਮਾਜਰਾ। ਮੈਂ ਤੁਹਾਨੂੰ ਦਿਖਾਣਾ, ਸੂਰਜ ਦੇਖੋ। ਸੋ ਇਦਾਂ ਦਾ ਹੈਗਾ ਕੁਛ ਮਾਹੌਲ। ਮੇਰਾ ਸਮਾਨ ਪਿਆ ਪਿੱਛੇ। ਤੇ ਸਵੇਰ ਦਾ ਟਾਈਮ ਹੈ, ਆਪਾਂ ਸਾਰਿਆਂ ਨੂੰ ਸਰਪ੍ਰਾਈਜ਼ ਦੇ ਦੇਣਾ ਜਾ ਕੇ ਕਿ ਮੈਂ ਪਹੁੰਚ ਗਿਆ ਹਾਂ। ਕਿਸੇ ਨੂੰ ਦੱਸਿਆ ਨਹੀਂ ਮੈਂ ਹਜੇ ਤੱਕ ਕਿ ਮੈਂ ਆ ਰਿਹਾ ਹੈਗਾ। ਕੀ ਆਪਣਾ?
ਜੁਝਾਰ ਸਿੰਘ।
ਹੈਂ?
ਜੁਝਾਰ ਸਿੰਘ।
ਜੁਝਾਰ ਸਿੰਘ। ਇਹ ਭਾਜੀ ਨੇ ਮੈਨੂੰ ਛੱਡ ਕੇ ਆਣਾ ਹੁਣ ਪਿੰਡ।
ਪੋਲੂਸ਼ਨ ਫ੍ਰੀ ਆ ਗਿਆ ਟੋਲ ਪਲਾਜ਼ਾ ਸਾਡਾ। ਤੇ ਮੈਨੂੰ ਇੰਨਾ ਵਧੀਆ ਲੱਗਿਆ, ਮੈਂ ਕਿਹਾ ਯਾਰ ਸਵੇਰ ਦਾ ਟਾਈਮ ਹੈ ਤੇ ਇਹਦੇ 'ਚ ਨਾ ਕਲਰਸ ਬਹੁਤ ਸੋਹਣੇ ਆਉਂਦੇ ਆ ਫਿਰ ਕੈਮਰੇ ਦੇ ਅੰਦਰ। ਆ ਤੁਸੀਂ ਦੇਖੋਗੇ ਜਦੋਂ ਨਾ, ਦਿਖ ਰਿਹਾ ਤੁਹਾਨੂੰ? ਤੇ ਅੱਜ ਮੈਂ ਕਿਹਾ ਆਪਾਂ ਨਾਲੇ ਦਿਖਾਣੇ ਆ ਵੀ ਟੈਂਪੂ ਦੇ ਅੰਦਰ ਯਾਤਰਾ ਕੀਤੀ ਆਪਾਂ। ਮੈਨੂੰ ਤਾਂ ਇੱਕ ਤਾਂ ਉਹ ਜਿਹੜੀ ਆਵਾਜ਼ ਆਉਂਦੀ ਹੈ ਨਾ, ਖੜ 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 ਖੜ, ਆ ਦੇਖੋ, ਇਹ ਦੇਖੋ ਭਾਜੀ ਸਾਡਾ ਇਹ ਛੋਟੀ ਜਿਹੀ ਬੱਸ ਹੈ, ਮਿਨੀ ਬੱਸ ਇੰਡੋ ਕੈਨੇਡੀਅਨ ਵਾਲਿਆਂ ਦੀ। ਆਹ ਦੇਖੋ, ਆ ਪਿੱਛੇ ਹਿਲਦਾ, ਆਹ ਟੈਚੀ ਆਪਣੇ ਪਏ ਆ। ਆਹ ਵਿਊ ਦੇਖੋ ਦੇਖਣ ਵਾਲਾ। ਆ ਗਏ ਖੇਤ ਗੰਨੇ ਦੇ ਤੇ ਆਹ ਕੋਈ ਰਿਸੋਰਟ ਹੈ। ਆਹ ਗੰਨੇ ਦੇ ਖੇਤ ਆ, ਬੈਰਾਮ ਆ ਗਿਆ। ਸੋ ਆਪਾਂ ਏਦਾਂ ਹੀ ਗੱਲਾਂ ਗੁੱਲਾਂ ਕਰਦੇ ਜਾਵਾਂਗੇ ਭਾਜੀ ਉਹਨਾਂ ਨਾਲ। ਅੱਜ ਦੇ ਬਲੌਗ ਦੇ ਅੰਦਰ ਭਾਜੀ ਔਰ ਮੈਂ ਚਾਹ ਵੀ ਪਿਲਾ ਦੂੰਗੇ ਅੱਜ। ਭਾਜੀ ਤੁਸੀਂ ਫਗਵਾੜੇ ਰਹਿੰਦੇ ਹੋ ਫਿਰ?
ਨਹੀਂ, ਮਾਲਪੁਰ।
ਹੈਂ, ਮਾਲਪੁਰ ਤੋਂ?
ਮਾਲਪੁਰ। ਆ ਮਾਲਪੁਰ।
ਤੇ ਅੱਛਾ, ਤੇ ਇੱਥੇ ਸਿਰਫ ਗੱਡੀ ਚਲਾਉਣ ਆਉਂਦੇ ਆ? ਹੈਂ?
ਰਹਿੰਦੇ ਇੱਥੇ ਹੀ ਆ।
ਅੱਛਾ,
24 ਘੰਟੇ ਕੰਮ ਕਰਦੇ।
ਓਕੇ ਓਕੇ, ਠੀਕ ਆ। ਭਾਜੀ ਪੰਜਾਬ ਵਰਗੀ ਮੌਜ ਨਹੀਂ ਆ ਕਿਤੇ ਵੀ।
ਹਾਂ।
ਆਹ ਤਾਂ ਬਹੁਤ ਵਧੀਆ ਬਣੂਗਾ ਇੱਥੇ ਦਾ ਜਿਹੜਾ ਬਣ ਰਿਹਾ ਨਾ ਇਹਦਾ। ਦੇਖੋ ਖੇਤ, ਸੂਰਜ ਇਧਰੋਂ ਚੜ ਰਿਹਾ, ਠੀਕ ਹੈ। ਆ ਝੋਨਾ ਲੱਗਾ ਇੱਧਰ ਤੇ ਨਾਲੇ ਲੱਗੇ ਹੋਏ ਆ ਗੰਨੇ ਦੇ ਖੇਤ। ਪੰਜਾਬ ਵਰਗੀ ਮੌਜ ਥੋੜੇ ਕਿਤੇ ਵੀ।
ਇੱਥੇ ਜਿੱਦਾਂ ਮਰਜ਼ੀ ਘੁੰਮੀ ਜਾਓ,
ਉਹ ਟ੍ਰੇਨ ਜਾਂਦੀ ਹੈ ਇੱਕ,
ਜਿੱਦਾਂ ਮਰਜ਼ੀ ਘੁੰਮੀ ਜਾਓ।
ਉਹ ਇੱਕ ਟ੍ਰੇਨ ਵੀ ਜਾਂਦੀ ਹੈ ਉਧਰਲੇ ਪਾਸੇ।
ਇਹ ਨਵੇਂ ਸ਼ਹਿਰ ਵਾਲੀ ਆ,
ਅੱਛਾ, ਇਹਦਾ
ਜਿਹੜੀ ਆਪਣੇ ਗੜ੍ਹਸ਼ੰਕਰ ਨੂੰ ਜਾਂਦੀ ਸੀ, ਉਹ ਆ ਇਹ।
ਹਾਂ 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 ਹਾਂ।
ਗੜ੍ਹਸ਼ੰਕਰ ਨੂੰ ਬੰਦ ਹੋ ਗਈ ਹੁਣ। ਉਹ ਆ ਜਾਂਦੀ।
ਸੂਰਜ ਨਿਕਲਿਆ ਆ। ਆਹ ਦੇਖੋ, ਸੂਰਜ ਕਿੰਨਾ ਸੋਹਣਾ ਬਾਹਰ ਆ ਗਿਆ। ਇਹ ਹੈਗਾ ਬਿਸਲਾ ਪਿੰਡ ਇੱਧਰ, ਤੇ ਅਸੀਂ ਜਾ ਰਹੇ ਹੈਗੇ ਆ ਫਗਵਾੜਾ ਬੰਗਾ ਰੋਡ ਤੇ ਇਸ ਵੇਲੇ। ਇਹ ਤਾਂ ਮੰਨਣ ਵਾਲੀ ਗੱਲ ਆ, ਪਹਿਲੀ ਵਾਰ ਕਿ ਮਤਲਬ ਬਿਲਕੁਲ ਪੋਲੂਸ਼ਨ ਨਹੀਂ ਹੈਗਾ। ਫਸਟ ਟਾਈਮ ਮੈਂ ਦੇਖਿਆ ਕਿ ਪੋਲੂਸ਼ਨ ਨਹੀਂ ਹੈਗਾ। ਆਹ ਇੱਕ ਹੋਰ ਬੱਸ ਹੈ। ਔਰ ਟੈਂਪਰੇਚਰ ਵੀ 24 ਡਿਗਰੀ ਹੈਗਾ, ਜੋ ਮੈਂ ਕੈਨੇਡਾ 'ਚ ਛੱਡ ਕੇ ਆਇਆ ਸੀ, ਸੇਮ ਟੈਂਪਰੇਚਰ। ਭਾਜੀ, ਉੱਥੇ ਜਿੱਥੇ ਮੈਂ ਆਇਆ ਨਾ, ਉੱਥੇ ਟੈਂਪਰੇਚਰ ਵੀ 24 ਡਿਗਰੀ ਸੀ, ਇੱਥੇ ਵੀ 24 ਡਿਗਰੀ ਆ।
ਉੱਥੇ ਹੀ ਸੇਮ ਆ, ਇੱਥੇ ਵੀ ਸੇਮ ਆ।
ਹਾਂ, ਸੇਮ ਹੀ ਆ, ਹਾਂ। ਆ ਲੋ ਜੀ, ਬੰਗਾ ਆ ਗਿਆ। ਹੁਣ ਤਾਂ ਜਿਹੜੀ ਉਹ ਭਾਜੀ ਬੰਗੇ ਵਾਲੀ ਸੜਕ ਹੈ ਤੇ ਗੜ੍ਹਸ਼ੰਕਰ ਨੂੰ ਜਿਹੜੀ ਬਣਦੀ, ਉਹ ਵੀ ਬਹੁਤ ਵਧੀਆ ਬਣ ਗਈ ਆ।
ਵਧੀਆ ਬਣ ਗਈ।
ਮੈਂ ਲਾਸਟ
ਉਹ ਟੁੱਟ ਗਈ ਹੈ ਨਵੇਂ ਸ਼ਹਿਰ ਵਾਲੀ।
ਓ ਅੱਛਾ, ਮੈਂ ਲਾਸਟ ਈਅਰ ਚਲਾਈ ਸੀ ਉੱਥੇ ਗੱਡੀ ਨਾ, ਤੇ ਮੈਂ ਜਲੰਧਰ ਨੂੰ ਜਾਂਦਾ ਹੁੰਦਾ ਸੀਗਾ, ਉਦੋਂ ਮੈਂ ਦੇਖਿਆ ਸੀਗਾ, ਬਹੁਤ ਸੋਹਣੀ ਸੜਕ ਬਣੀ ਹੋਈ ਆ ਉਹ।
ਹੁਣ ਮਾੜੀ ਹੋ ਗਈ ਆ। ਉਹ ਨਵੇਂ ਗੜ੍ਹਸ਼ੰਕਰ ਤੋਂ ਨਵੇਂ ਸ਼ਹਿਰ ਵਾਲੀ।
ਅੱਛਾ।
ਅੱਡੇ ਪੈ ਗਏ।
ਇਹ ਇੱਕੋ ਹੀ ਸੜਕ ਹੁੰਦੀ ਹੈ ਸਹੀ, ਕਦੀ ਵਾਰ ਉਹ ਖਰਾਬ ਹੁੰਦੀ ਹੈ, ਕਦੀ ਇਹ ਹੁੰਦੀ ਹੈ।
ਬੰਗਾ ਬਈ ਸਵੇਰੇ ਸਵੇਰੇ ਬਹੁਤ ਕੁਆਇਟ ਹੈਗਾ। ਕਿਆ 6 ਕੁ ਵਜੇ ਆ, ਕਿੰਨੇ, 6:30 ਵੱਜ ਗਏ? ਸੋ 6:30 ਵੱਜ ਗਏ, ਅਸੀਂ ਬੰਗਿਆਂ ਚੋਂ ਲੰਘ ਰਹੇ ਹਾਂ ਇਸ ਵੇਲੇ। ਔਰ ਬੰਗਾ ਜਿਹੜਾ ਹੈ ਨਾ ਕਾਫੀ ਕੁਆਇਟ ਹੈ, ਅਜੇ ਇੰਨੀ ਜ਼ਿਆਦਾ ਹਲਚਲ ਹੈ ਨਹੀਂ ਹੈ ਸ਼ਹਿਰ ਦੇ ਅੰਦਰ। ਤੇ ਤੁਹਾਨੂੰ ਬੰਗਾ ਦਿਖਾਣੇ ਆ ਚੰਗੀ ਤਰ੍ਹਾਂ। ਟਾਈਮ ਹੈ ਨਾ, ਅਰਲੀ ਮਾਰਨਿੰਗ ਹੈਗਾ, ਇਸ ਕਰਕੇ ਜ਼ਿਆਦਾ ਅਜੇ ਸ਼ਹਿਰ ਓਪਨ ਹੋਇਆ ਨਹੀਂ ਹੈਗਾ। ਦੁਕਾਨਾਂ ਜਿਹੜੀਆਂ ਖੁੱਲੀਆਂ ਖੱਲੀਆਂ ਨਹੀਂ ਹੈਗੀਆਂ। ਬਾਕੀ ਜਿਹੜਾ ਰੂਟ ਬੰਗਿਆਂ ਤੋਂ ਜਾਂਦਾ ਹੈਗਾ ਗੜ੍ਹਸ਼ੰਕਰ ਨੂੰ ਨਾ, ਉੱਥੇ ਬਹੁਤ ਸੋਹਣਾ ਵਿਊ ਆਉਂਦੇ ਹੈਗੇ ਆ, ਕਿਉਂਕਿ ਗ੍ਰੀਨਰੀ ਬਹੁਤ ਹੈਗੀ ਹੈ ਖੇਤਾਂ ਦੇ। ਤੇ ਆਹ ਗੇਟ ਹੈਗਾ, ਆਪਾਂ ਹੁਣ ਬੰਗਿਆਂ ਤੋਂ ਗੜ੍ਹਸ਼ੰਕਰ ਦੇ ਰੂਟ ਤੇ ਮੁੜ ਚੱਲਦੇ ਹਾਂ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਉੱਥੇ, ਕਿਉਂਕਿ ਪਿੰਡ ਹੈਗੇ ਆ, ਖੇਤੀ ਖੂਤੀ ਦਾ ਸਾਰਾ ਹੈਗਾ, ਝੋਨਾ ਔਰ ਕਮਾਦ ਜਿਹੜਾ ਬਹੁਤ ਜ਼ਿਆਦਾ ਲੱਗਾ ਹੁੰਦਾ, ਗੰਨੇ ਦੇ ਖੇਤ ਹੁੰਦੇ ਲੱਗੇ ਹੋਏ ਹਨਾ। ਆਪਣਾ ਦੇਸ਼, ਆਪਣਾ ਪੰਜਾਬ ਆਪਣਾ ਹੀ ਹੁੰਦਾ, ਉਹਦੇ ਵਰਗੀਆਂ ਮੌਜਾਂ ਨਹੀਂ ਹੈਗੀਆਂ ਕਿਤੇ। ਆਪਣੇ ਬੰਦੇ, ਆਪਣੇ ਲੋਕ। ਸੜਕ ਦੇ ਉੱਪਰ ਦਰਖਤ ਹੀ ਦਰਖਤ ਚੜ੍ਹੇ ਹੋਏ ਆ ਹਨਾ, ਦੋਨੇ ਪਾਸੇ ਤੋਂ। ਇਹੀ ਸੜਕ ਆ ਜਿਹੜੀ ਆਪਣੇ ਅਨੰਦਪੁਰ ਸਾਹਿਬ ਨੂੰ ਜਾਂਦੀ ਆ, ਉੱਥੇ ਵੀ ਇਦਾਂ ਹੀ ਹੁੰਦਾ ਮਾਹੌਲ। ਆਹ ਹੈਗਾ ਜੀ ਮੱਕੀ ਦੇ ਖੇਤ।
ਆ ਗਏ ਗੰਨੇ, ਕਮਾਦ। ਸੋ ਇਹ ਹੈਗਾ ਮਾਹੌਲ ਅਗਸਤ ਦੇ ਵਿੱਚ ਪੰਜਾਬ ਦੇ ਖੇਤਾਂ ਦੇ ਵਿਊਜ਼, ਪੋਲੂਸ਼ਨ ਫ੍ਰੀ ਔਰ ਟੈਂਪਰੇਚਰ ਵਾਈਜ਼ ਵੀ ਜ਼ਿਆਦਾ ਗਰਮੀ ਨਹੀਂ ਹੈਗੀ, ਬਹੁਤ ਵਧੀਆ ਵੈਦਰ ਹੈਗਾ। ਇੱਦਾਂ ਦੇ ਵੀ ਹੁੰਦੇ ਆ ਸਮਾਨ ਬਾਹਰ ਨੂੰ ਕੱਢੇ ਹੋਏ।
ਇਹ ਦੇਖਦਾ ਨਹੀਂ ਹੋਣਾ ਲੋਕਾਂ ਕਰਕੇ।
ਹੈਂ?
ਲੋਕਾਂ ਕਰਕੇ।
ਹਾਂ। ਦੇਖੋ ਖੇਤ ਭਾਜੀ ਕਿੰਨੇ ਸੋਹਣੇ। ਮੇਰੇ ਲਈ ਤਾਂ ਇਹ ਸਾਰਾ ਕੁਝ ਵਧੀਆ ਆ, ਤੁਸੀਂ ਤਾਂ ਰੋਜ਼ ਦੇਖਦੇ ਆ ਇਹ ਚੀਜ਼ਾਂ, ਹਨਾ?
ਜਿਹੜਾ ਟਾਈਮ ਬਾਅਦ ਆਉਂਦਾ ਨਾ, ਉਹ ਵਧੀਆ ਲੱਗਦਾ।
ਮੈਨੂੰ ਤਾਂ ਬਹੁਤ ਹੀ ਵਧੀਆ ਲੱਗਦਾ। ਸਕੂਲ ਦਾ ਗਰਾਊਂਡ ਹੈ, ਸੀਨੀਅਰ ਸੈਕੰਡਰੀ ਸਕੂਲ ਨਗਰ। ਸਕੂਲਾਂ ਦੀਆਂ ਬੱਸਾਂ ਵੀ ਸ਼ੁਰੂ ਹੋ ਗਈਆਂ ਜਾਣੀਆਂ, ਲੋਕ ਬੱਚੇ ਹੁਣ ਜਾਣਗੇ ਸਕੂਲੇ। ਆ ਜਾਂਦੀ ਹੈ ਸਕੂਲ ਬੱਸ ਯੈਲੋ ਕਲਰ ਦੀ। ਆਹ ਦੇਖੋ ਗੁਰਦੁਆਰਾ ਕਿੰਨਾ ਸੋਹਣਾ, ਗੁਰਦੁਆਰਾ ਸ਼ਹੀਦਾਂ ਸਿੰਘਾਂ, ਬਿਲਕੁਲ ਖੇਤਾਂ ਦੇ ਵਿਚਾਲੇ ਬਣਿਆ ਹੋਇਆ ਗੁਰਦੁਆਰਾ।
ਇਹ ਹੈ ਜੀ ਅਸਲੀ ਪੰਜਾਬ, ਖੇਤਾਂ, ਹਰਿਆਲੀ ਔਰ ਪਾਣੀ, ਇਹਨਾਂ ਚੀਜ਼ਾਂ ਦੇ ਨਾਲ ਆਪਾਂ ਕਹਿੰਦੇ ਆ ਇਹ ਪੰਜਾਬ। ਔਰ ਦੇਖੋ ਕਿੰਨੀ ਹਰਿਆਈ ਹੈ ਪੰਜਾਬ ਦੇ ਅੰਦਰ, ਖੇਤਾਂ ਦੀ, ਝੋਨਾ, ਕਮਾਦ, ਬਹੁਤ। ਸੋ ਅਸੀਂ ਪਹੁੰਚ ਗਏ ਹਾਂ ਗੜ੍ਹਸ਼ੰਕਰ। ਇਹ ਹੈ ਜੀ ਗੜ੍ਹਸ਼ੰਕਰ। ਐਵੇਂ ਹੀ ਹੁਣ ਪਹੁੰਚੇ ਹਾਂ ਥੋੜਾ ਜਿਹਾ ਗੜ੍ਹਸ਼ੰਕਰ ਦੀ ਐਂਟਰੀ ਮਾਰੀ ਆਪਾਂ। ਉਹ ਰਿਵਰ ਆ, ਜਿਹੜੀਆਂ ਟਰਾਲੀਆਂ ਭਾਜੀ ਜਾਂਦੀਆਂ, ਇਹ ਤਾਂ ਯਾਰ ਬੜੀਆਂ ਬੇਕਾਬੂ ਜਿਹੀਆਂ ਲੱਗਦੀਆਂ ਹੈ ਨਾ ਦੇਖਣ ਨੂੰ। ਇਹਦਾ ਤਾਂ ਕੋਈ ਪਤਾ ਨਹੀਂ ਕਦੋਂ ਉਲਟ ਜਾਣਾ ਇਹ।
ਇਹ ਖਰਾਬ ਹੋਈਆਂ ਰਹਿੰਦੀਆਂ ਤੇ ਦੂਏ ਦਿਨ।
ਆਹ ਦੇਖੋ ਕਿੱਦਾਂ ਇੱਕ ਪਾਸੇ ਨੂੰ ਉਲਟੀ ਪਈ ਹੈ ਬਿਲਕੁਲ ਹੀ।
ਇਹਨਾਂ ਦੇ ਪੱਲੜ ਜੇ ਫਿਰ ਝੋਲ ਮਾਰ ਜਾਂਦੇ ਆ।
ਬਹੁਤ ਡਰ ਲੱਗਦਾ ਇਹਨਾਂ ਦੇ ਕੋਲ ਗੱਡੀ ਲੈ ਕੇ ਜਾਂਦੇ ਹੋਏ ਬੰਦਾ।
ਇਹ ਤਾਂ ਦਿਨੇ ਪਤਾ ਨਹੀਂ ਕਿੱਦਾਂ ਪਿੱਛੇ ਹੌਲੀ ਹੌਲੀ ਆਉਂਦੇ ਆਉਣੇ ਕਰਕੇ ਦਿਨੇ ਆ ਵੀ ਤਾਂ ਰਾਤ ਤੜਕੇ ਤੜਕੇ ਕੱਢ ਕੇ ਲੈ ਜਾਂਦੇ ਆ ਇਹ।
ਆਹੋ।
ਆਉਣੇ ਫੜ ਜਵੇ ਫੇਰ ਇਹਨੇ ਰੱਜ ਪਾ ਲੈਣਾ ਤੇ।
ਆ ਗਿਆ ਜੀ ਗੜ੍ਹਸ਼ੰਕਰ ਦਾ ਚੌਂਕ। ਉਹ ਜਾਂਦੀ ਹੈ ਸੜਕ ਹੁਸ਼ਿਆਰਪੁਰ ਨੂੰ ਔਰ ਇੱਧਰ ਨੂੰ ਜਾਣਾ ਆਪਾਂ ਅਨੰਦਪੁਰ ਸਾਹਿਬ, ਫਾਟਕ ਆ ਜਾਂਦੇ ਆ ਇੱਥੇ।
ਠੀਕ ਹੈ, ਹੁਣ ਮੈਂ ਨਾ ਫਿਰ ਕਰਦਾ ਫੋਨ ਬੰਦਿਆਂ ਨੂੰ, ਜਿਹੜਾ ਬੰਦਾ ਆ ਗਿਆ ਤੇ ਉਹ ਲੈ ਜਾਊਗਾ। ਇੱਥੇ ਕੋਈ ਟੈਕਸੀ ਟੁਕਸੀ ਵਾਲੇ ਵੀ ਹੋਣੇ ਆ, ਹਨਾ?
ਉਹ ਹਾਂਜੀ, ਇੱਥੇ ਹੁਣ ਚੌਂਕ 'ਚ ਹੈਗੇ ਆ।
ਭਾਜੀ, thank you ਤੁਹਾਡਾ।
ਓਕੇ ਜੀ।
ਆਪਾਂ ਸਮਾਨ ਸਮੂਨ ਕੱਢਦੇ ਆ ਫਿਰ।
ਹਾਂਜੀ ਹਾਂਜੀ।
ਤੇ ਇਹ ਆਪਣਾ ਅੱਜ ਦਾ ਗੜ੍ਹਸ਼ੰਕਰ ਤੱਕ ਮੈਨੂੰ ਭਾਜੀ ਲੈ ਕੇ ਆਏ ਸੀ, ਸੋ ਵਧੀਆ ਰਿਹਾ ਆਪਣਾ ਟ੍ਰਿਪ ਇਹਨਾਂ ਦੇ ਨਾਲ।